ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ 28 ਅਕਤੂਬਰ ਦਾ ਦਿਨ ਹੈ ਤੇ 12 Cyprus ਦੇ ਵੀਜ਼ੇ ਅਪਰੂਵ ਹੋਏ ਨੇ। ਕੁਝ ਸਟੂਡੈਂਟ ਵੀ ਆਏ ਨੇ ਸਾਡੇ ਕੋਲ ਜਿਨ੍ਹਾਂ ਦੇ ਵੀਜ਼ੇ ਆਏ ਆ, ਔਰ ਬਾਕੀ ਤੁਹਾਨੂੰ ਦੱਸਾਂਗੇ ਕਿਹੜੇ ਕਿਹੜੇ ਸਟੂਡੈਂਟ ਦਾ ਵੀਜ਼ਾ ਆ ਗਿਆ। ਸੋ ਸਭ ਤੋਂ ਪਹਿਲਾਂ ਸਾਡੇ ਨਾਲ ਨੇ Harrypreet Singh, ਜਿਨ੍ਹਾਂ ਦਾ Cyprus ਦਾ ਵੀਜ਼ਾ ਆਇਆ, ਔਰ ਉਸ ਤੋਂ ਬਾਅਦ ਮੇਰੇ ਕੋਲ ਨੇ ਹਰਦੀਪ ਕੌਰ। ਤੇ ਸਭ ਤੋਂ ਪਹਿਲਾਂ Harrypreet ਨਾਲ ਗੱਲ ਕਰਦੇ ਜੀ। ਸੋ ਹੈਰੀ ਜੀ, ਤੁਸੀਂ ਥੋੜਾ ਆਪਣੇ ਬਾਰੇ ਦੱਸ ਦਿਓ, ਕਿੱਥੋਂ ਦੇ ਰਹਿਣ ਵਾਲੇ ਹੋ ਔਰ Cambridge International Academy ਬਾਰੇ ਤੁਹਾਨੂੰ ਕਿੱਦਾਂ ਪਤਾ ਚੱਲਿਆ?
ਸਰ, ਮੈਂ ਫਗਵਾੜਾ ਸ਼ਹਿਰ ਦਾ ਰਹਿਣ ਵਾਲਾ ਅਤੇ ਮੈਂ ਐਡ ਦੇਖੀ ਸੀ ਸੋਸ਼ਲ ਮੀਡੀਆ 'ਤੇ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਦੀ, ਅਤੇ ਇਹਦਾ ਜਿਹੜਾ ਬਜਟ ਸੀ ਬਹੁਤ ਘੱਟ ਸੀਗਾ ਬਾਕੀ ਏਜੰਟ ਨਾਲੋਂ, ਅਤੇ ਇਸ ਕਰਕੇ ਮੈਂ ਇੱਥੇ ਅਪਲਾਈ ਕੀਤਾ।
ਸੋ ਕੋਈ ਪੈਕੇਜ ਤੇ ਨਹੀਂ ਤੁਹਾਨੂੰ ਦਿੱਤਾ ਗਿਆ ਕਿ ਯਾਨੀ ਕੋਈ ਪੈਕੇਜ 7 ਲੱਖ, 8 ਲੱਖ, ਸਿਰਫ ਕਾਲਜ ਦੀ ਫੀਸ ਹੀ ਤੁਸੀਂ ਪੇ ਕੀਤੀ?
ਹਾਂਜੀ ਸਰ, ਸਿਰਫ ਪ੍ਰੋਸੈਸਿੰਗ ਫੀ ਪਹਿਲਾਂ ਪੇ ਕਰਕੇ ਉਸ ਤੋਂ ਬਾਅਦ ਕਾਲਜ ਦੀ ਫੀਸ ਸਿਰਫ ਪੇ ਕੀਤੀ, ਹੋਰ ਕੋਈ ਖਰਚਾ ਨਹੀਂ।
ਫੰਡ ਤੁਸੀਂ ਸ਼ੋਅ ਕੀਤੇ ਜੀ?
ਹਾਂਜੀ ਸਰ।
ਓਕੇ। ਸੋ ਸਾਡੇ ਨਾਲ ਮੌਜੂਦ ਨੇ ਹਰਦੀਪ ਕੌਰ। ਸੋ ਮੁਬਾਰਕਾਂ ਜੀ ਹਰਦੀਪ, ਤੁਹਾਡਾ ਵੀਜ਼ਾ ਆ ਗਿਆ। ਸੋ ਕੀ ਕਹਿਣਾ ਚਾਹੋਗੇ, ਕਿੱਥੋਂ ਦੇ ਰਹਿਣ ਵਾਲੇ ਹੋ ਔਰ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਬਾਰੇ ਕਿੱਦਾਂ ਪਤਾ ਚੱਲਿਆ?
ਸਰ, ਮੈਂ ਫਿਲੌਰ ਸਾਈਡ ਤੋਂ ਰਹਿਣ ਵਾਲੀ ਹਾਂ ਅਤੇ ਮੈਂ ਫੇਸਬੁੱਕ ਤੋਂ ਮੈਨੂੰ ਪਤਾ ਲੱਗਿਆ ਸੀਗਾ, ਤੁਹਾਡੇ 'ਤੇ ਐਡ ਚੱਲਦੀਆਂ ਪਈਆਂ ਸੀਗੀਆਂ ਵੀ ਮੈਂ ਤਾਂ ਕਰਕੇ ਤੁਹਾਡੇ 'ਤੇ ਵਿਸ਼ਵਾਸ ਕੀਤਾ, ਕਿਉਂਕਿ ਮੇਰੀ ਪਹਿਲਾਂ ਵੀ ਇੱਕ ਯੂਕੇ ਦੀ ਰਿਫਿਊਜ਼ਲ ਆ ਗਈ ਸੀਗੀ ਅਤੇ ਬਹੁਤ ਜ਼ਿਆਦਾ ਕੇਸ ਸੀਰੀਅਸ ਵੀ ਸੀਗਾ, ਕਿਉਂਕਿ ਸਾਰੇ ਮੈਨੂੰ ਕੁਛ ਨਾ ਕੁਛ ਵੀ ਦੱਸ ਰਹੇ ਸੀਗੇ ਵੀ ਇੱਦਾਂ ਕਰਨਾ ਪੈਣਾ ਤੁਹਾਨੂੰ, ਵੀ ਨਹੀਂ ਵੀ ਲੱਗ ਸਕਦਾ, ਪੋਸੀਬਿਲਿਟੀ ਨਹੀਂ ਹੈਗੀ। ਫਿਰ ਮੈਂ ਤੁਹਾਡੇ 'ਤੇ ਜਦੋਂ ਗਈ ਸੀਗੀ ਆਫਿਸ ਦੇ ਵਿੱਚ, ਫਿਰ ਮੈਨੂੰ ਮੈਮ ਨੇ ਕੰਸਲਟ ਕੀਤਾ ਅਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ, ਨਹੀਂ ਤੁਸੀਂ ਕਰ ਸਕਦੇ ਹੋ, ਅਤੇ ਫਿਰ ਉਸ ਤੋਂ ਬਾਅਦ ਮੈਂ ਵੀਜ਼ਾ ਅਪਲਾਈ ਕਰਿਆ।
ਓਕੇ। ਸੋ ਮਾਰਕੀਟ ਦੇ ਵਿੱਚ Cyprus ਦੇ ਬਹੁਤ ਪੈਕੇਜ ਸੇਲ ਹੁੰਦੇ, ਸੋ ਤੁਹਾਡਾ ਜਿਹੜਾ ਵੀਜ਼ਾ ਇਹ ਆਇਆ ਵਾ, ਕੋਈ ਪੈਕੇਜ ਦੇ ਤਹਿਤ ਆਇਆ ਜਾਂ ਤੁਸੀਂ ਸਿਰਫ ਕਾਲਜ ਦੀ ਫੀਸ ਪੇ ਕੀਤੀ?
ਨਹੀਂ ਸਰ, ਮੈਂ 10,000 ਰੁਪਈਏ ਜਿਹੜੇ ਮੇਨ ਫੀਸ ਬਣਦੀ ਉਹ ਹੀ ਦਿੱਤੀ ਆ ਅਤੇ ਫਿਰ ਕਾਲਜ ਫੀਸ ਪੇ ਕੀਤੀ ਉਸ ਤੋਂ ਬਾਅਦ।
ਉਸ ਤੋਂ ਇਲਾਵਾ ਤਾਂ ਨਹੀਂ ਕੋਈ ਪੈਸੇ ਦਿੱਤੇ?
ਨਹੀਂ ਸਰ, ਕੋਈ ਪੈਸੇ।
ਕਿਹੜੇ ਕਾਲਜ ਆ ਰਹੇ?
Global college.
Okay, ਗਲੋਬਲ ਕਾਲਜ।
ਹਾਂਜੀ ਹਾਂਜੀ।
ਤੇ ਤੁਸੀਂ ਕਿਹੜੇ ਕਾਲਜ ਜਾ ਰਹੇ ਜੀ? ਸੋ ਇਹਨਾਂ ਦੋਨਾਂ ਬੱਚਿਆਂ ਦਾ ਗਲੋਬਲ ਕਾਲਜ ਦਾ ਵੀਜ਼ਾ ਆਇਆ ਔਰ ਬਹੁਤ ਸਾਰੇ ਬੱਚੇ ਅਮਰੀਕਨ ਕਾਲਜ ਦੇ ਵਿੱਚ ਵੀ ਜਾ ਰਹੇ ਔਰ ਬਹੁਤ ਸਾਰੇ ਬੱਚਿਆਂ ਦਾ ਵੱਖ-ਵੱਖ ਕਾਲਜ ਤੇ ਯੂਨੀਵਰਸਿਟੀਆਂ ਦਾ ਵੀ ਵੀਜ਼ਾ ਆਇਆ। ਸੋ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਕੋ ਫਾਈਲ ਲਗਾਉਣ ਦਾ ਮਤਲਬ ਕੀ ਆ ਕਿ ਰਿਸਕ ਫ੍ਰੀ ਵੀਜ਼ਾ, ਔਰ ਤੁਸੀਂ ਸਿਰਫ ਕਾਲਜ ਯੂਨੀਵਰਸਿਟੀ, ਜਿਸ ਵੀ ਕਾਲਜ ਯੂਨੀਵਰਸਿਟੀ 'ਚ ਜਾਣਾ, ਉਹਦੀ ਸਿਰਫ ਫੀਸ ਪੇ ਕਰਨੀ ਹੈ। ਸੋ ਬਾਕੀ ਮੈਂ ਆਪਣੇ ਸਟਾਫ ਮੈਂਬਰਾਂ ਨਾਲ ਗੱਲ ਕਰਾਂਗਾ, ਸੋ ਉਹਨਾਂ ਕੋਲ ਕਾਫੀ ਸਾਰੇ ਵੀਜ਼ੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸੋ ਪਲਕ ਮੈਡਮ, ਇਹ ਦੱਸੋ ਕਿ ਅੱਜ ਕਿਹੜੇ ਕਿਹੜੇ ਬੱਚਿਆਂ ਦੇ ਵੀਜ਼ਾ ਆਏ ਆ? ਤੁਸੀਂ ਵਨ ਬਾਈ ਵਨ ਉਹਨਾਂ ਦੇ ਨਾਮ ਦੱਸ ਦਿਓ, ਕਿਹੜੇ ਕਿਹੜੇ ਬੱਚੇ ਦਾ ਵੀਜ਼ਾ ਆਇਆ।
ਓਕੇ ਸਰ, ਸੋ ਸਾਡੇ ਕੋਲ ਪਹਿਲਾਂ ਆਇਆ ਆ ਮਨਵਿੰਦਰ ਕੌਰ ਦਾ ਵੀਜ਼ਾ, then Sukhmanpreet Singh ਦਾ ਆਇਆ ਹੈ। Then we have Shaina Kaur, then we have Monica Sandhu and we have Vedika.
Okay, ਤੁਹਾਡੇ ਕੋਲ ਟੋਟਲ ਕਿੰਨੇ ਵੀਜ਼ਾ ਹੈ?
ਪੰਜ ਵੀਜ਼ਾ।
ਗਿਣਤੀ ਕਰੋ ਜ਼ਰਾ ਇੱਕ ਵਾਰੀ।
ਇੱਕ, ਦੋ, ਤਿੰਨ, ਚਾਰ ਤੇ ਪੰਜ।
ਓਕੇ, ਸੋ ਨੈਕਸਟ ਸਾਡੇ ਕਾਉਂਸਲਰ ਨੇ, ਸੋ ਦ੍ਰਿਸ਼ਟੀ। ਦ੍ਰਿਸ਼ਟੀ ਜੀ, ਥੋੜਾ ਵੀਜ਼ੇ ਤੇ ਦ੍ਰਿਸ਼ਟੀ ਪਾਓ, ਕਿਹਦਾ ਕਿਹਦਾ ਵੀਜ਼ਾ ਆਇਆ, ਦੱਸੋ, ਨਾਮ ਦੱਸੋ।
ਸਰ, ਸਾਡੇ ਕੋਲ ਹੈ ਇੱਕ ਹਰਪ੍ਰੀਤ ਸਿੰਘ, ਸੁਖਮਨਪ੍ਰੀਤ ਸਿੰਘ, ਪ੍ਰਿਤਪਾਲ ਸਿੰਘ, ਸਿਮਰਨਦੀਪ ਕੌਰ and Pritpal Kaur.
Okay, so total ਕੁੱਲ ਮਿਲਾ ਕੇ ਅੱਜ ਜਿਹੜੇ 12 ਵੀਜ਼ੇ ਜਿਹੜੇ Cyprus ਦੇ ਆਏ ਨੇ। ਸੋ ਇਹ ਉਹ ਬੱਚੇ ਸੀ ਜਿਨ੍ਹਾਂ ਨੇ ਅਕਤੂਬਰ ਇਨਟੇਕ ਲਈ ਅਪਲਾਈ ਕੀਤਾ ਸੀ, ਉਹਨਾਂ ਦੇ ਰਿਜ਼ਲਟ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ। ਸੋ ਅਸੀਂ ਇਸੇ ਤਰ੍ਹਾਂ ਹੀ ਤੁਹਾਨੂੰ ਸਟੂਡੈਂਟ ਦੇ ਨਾਲ ਮਿਲਾਉਂਦੇ ਰਵਾਂਗੇ। ਜੇਕਰ ਤੁਸੀਂ ਵੀ Cyprus ਜਾਣਾ ਔਰ ਜਿਸ ਵੀ ਕਾਲਜ ਯੂਨੀਵਰਸਿਟੀ 'ਚ ਦਾਖਲਾ ਲੈਣਾ, ਸਿਰਫ ਉਹਦੀ ਫੀਸ ਦੇਣੀ ਹੈ ਜਦੋਂ ਤੁਹਾਡੀ ਅਪਰੂਵਲ ਆ ਜਾਂਦੀ ਹੈ। ਸੋ ਜੇਕਰ ਤੁਸੀਂ ਵੀ ਨੈਕਸਟ ਇਨਟੇਕ ਦੇ ਵਿੱਚ, ਯਾਨੀ ਕਿ ਜਨਵਰੀ ਇਨਟੇਕ 'ਚ ਦਾਖਲਾ ਲੈਣਾ ਚਾਹੁੰਦੇ ਹੋ, ਤੇ ਕੈਂਬਰਿਜ ਇੰਟਰਨੈਸ਼ਨਲ ਅਕੈਡਮੀ ਦੇ ਦੋ ਆਫਿਸ ਨੇ। ਤੁਸੀਂ ਅੰਮ੍ਰਿਤਸਰ ਤੇ ਜਲੰਧਰ ਆਫਿਸ ਦੇ ਵਿੱਚ ਮੈਨੂੰ ਤੇ ਮੇਰੀ ਟੀਮ ਨੂੰ ਮਿਲ ਕੇ ਆਪਣਾ Cyprus ਦੇ ਵਿੱਚ ਪੜ੍ਹਾਈ ਕਰਨ ਦਾ ਸੁਪਨਾ ਜਿਹੜਾ ਸਾਕਾਰ ਕਰ ਸਕਦੇ ਹੋ। ਧੰਨਵਾਦ।